ਕਿਸ ਤਕਉਣ ਵਾਲੇ ਫਕੀਰ ਦਾ ਜੀਵਨ ਕੀ ਹੈ ਉਹ ਸ਼ਲੋਕ ਹੈ ਮਤ ਹੁੰਦੀ ਹੋਏ ਇਆਣਾ ਤਾਣ ਹੁੰਦਾ ਹੋਏ ਨਿਤਾਣਾ ਤੀਸਰਾ ਹੈ ਅਣ ਹੁੰਦਾ ਆਪ ਹੰਡਾਏ ਕੋਈ ਐਸਾ ਭਗਤ ਸਦਾ ਹੈ ਇਹਦਾ ਅਰਥ ਮਤ ਹੁੰਦੀ ਹੋਏ ਇਆਣਾ ਇਹਦਾ ਬਾਹਰ ਦੀ ਅਕ ਅਰਥ ਨਹੀਂ ਕਰਨਾ ਕਿ ਉਸ ਕੋਲ ਮਤ ਇਨੀ ਹੈ ਰੂਖਾਨੀਅਤ ਵਿੱਚ ਉਹ ਸ਼िखर ਹੈ ਪਰ ਉਹਦੇ ਕੱਪੜੇ ਵੇਖ ਕੇ ਉਹਦਾ ਹੁਲੀਆ ਦੇਖ ਕੇ ਕਿਤੇ ਭੁਲੇਖੇ ਚ ਵਿਦਵਾਨਾ ਉਹਦੇ ਨਾਲ ਟੱਕਰ ਨਾ ਲੈ ਲਈ ਯਾਦ ਰੱਖੀ ਉਹ ਸ਼ਿਖਰ ਤੇ ਪਹੁੰਚਾ ਹੋਇਆ ਵੀ ਭੋਲਾ ਜਾਂ ਸਾਦਾ ਜਾਂ ਬਣ ਕੇ ਰਹਿੰਦਾ ਕਿਉਂਕਿ ਜਿਨ ਪਟ ਅੰਦਰ ਬਾਹਰ ਗੁਦਰ ਤੇ ਭਲੇ ਸੰਸਾਰ ਮਤ ਹੁੰਦੀ ਹੋਏ ਇਆਣਾ ਦੂਜੀ ਗੱਲ ਤਾਣ ਹੁੰਦਾ ਹੋਏ ਨਿਤਾਣਾ ਇੰਨੀ ਸ਼ਕਤੀ ਉਹਦੇ ਕੋਲੇ ਜੀ ਗੁਰਮੁਖ ਕੋ ਕਮਾਈ ਵਾਲਾ ਵੈਸੇ ਤੌਕੇ ਦੀ ਬੁਰਾ ਮੰਗਦਾ ਹੀ ਨਹੀਂ ਉਹ ਬੁਰਾ ਕਰਨ ਵਾਲਿਆਂ ਦਾ ਵੀ ਭਲਾ ਮੰਗਦਾ ਹੈ ਜੇ ਕਿਤੇ ਮੰਨ ਲੋ ਉਹਦੀ ਜ਼ਬਾਨ ਤੋਂ ਇਹਨਾਂ ਇਨੇ ਸ਼ਬਦ ਨਿਕਲ ਜਾਂ ਤੇਰੇ ਘਰ ਚ ਚੈਨ ਕਦੀ ਨਹੀਂ ਆਉਣਾ ਯਾਦ ਰੱਖਿਓ ਕਈ ਪੀੜੀਆਂ ਲੰਘਣ ਦੇ ਬਾਪ ਯੂਦੇ ਉਹਦੇ ਬੋਲ ਕਦੀ ਝੂਠੇ ਨਹੀਂ ਹੁੰਦੇ ਉਹਦੇ ਕੋਲ ਤਾਕਤ ਹੈ ਪਰ ਸੱਚੀ ਸਭ ਕੋਈ ਸਹਿ ਜਾਂਦਾ ਨਿਤਾਣਿਆਂ ਦੀ ਤਰ੍ਹਾਂ ਰਹਿੰਦਾ ਮਤ ਕੋਂਦੀ ਹੋਏ ਇਹ ਆਣਾ ਤਾਣ ਹੁੰਦਾ ਹੋਏ ਨਿਤਾਣਾ ਅੱਗੇ ਹੈ ਅਣ ਹੁੰਦਾ ਹੈ ਥੋੜੇ ਤੋਂ ਥੋੜਾ ਤੇਲ ਵੀ ਮਿਲ ਜਾ ਅਣ ਹੁੰਦਾ ਆਪ ਵੰਡਾਏ ਕੋਈ ਐਸਾ ਭਗਤ ਸਦਾਏ ਅਗਲੀ ਧਿਆਨ ਧਿਆਨ ਨਾਲ ਸੁਣਿਓ ਮੇਰੀ ਬੇਨਤੀ ਕਹਿਣ ਲੱਗੇ ਹਜ਼ੂਰ ਨੇ ਫਰਮਾਇਆ ਇੱਕ ਫਿੱਕਾ ਨਾਂਗਾ ਲਾਏ ਸਬਨਾ ਵਿੱਚ ਸੱਚਾ ਤਹੀਂ ਕਿ ਦੇ ਪਿਆਰੇ ਸ਼ਬਦ ਵਰਤੇ ਅੱਜ ਸਾਡਾ ਸੁਭਾਅ ਬਣ ਗਿਆ ਤੁਸੀਂ ਸਾਰੇ ਸਿੰਘ ਬੈਠੇ ਹੋ ਜਿਹੜਾ ਬੰਦਾ ਦੂਜੇ ਨੂੰ ਦਬਕੇ ਮਾਰ ਕੇ ਚੁੱਪ ਕਰਾ ਦਿੰਦਾ ਹੈ ਦਬਕੇ ਮਾਰਨ ਵਾਲੇ ਨੂੰ ਚੜ੍ਹਦੀ ਕਲਾ ਦਾ ਦੱਸਨੇ ਇਸ ਲਈ ਡਰਾ ਦਿੱਤਾ ਯਾਦ ਰੱਖਿਓ ਸਿੱਖ ਲੰਗਦਾ ਸੀ ਤੇ ਲੋਕ ਕਹਿੰਦੇ ਸਨ ਆਗੈ ਜੇ ਨਿਹੰਗ ਬੂਵੇ ਖੋਲਦੇ ਹੋ ਨਿਸੰਗ ਜਿਹੜੀ ਤਸਵੀਰ ਆਪਾਂ ਪੇਸ਼ ਕਰਨੇ ਪੈਂ ਖਿਮਾ ਕਰਦੇ ਹੋ ਲੋਕ ਕਈ ਵਾਰੀ ਬਾਣੇ ਤੋਂ ਹੇਟ ਕਰਨ ਲੱਗ ਪੈਂਦੇ ਉਹ ਡਰ ਦੇ ਮਾਰੇ ਕਹਿੰਦੇ ਨੇ ਕਿ ਕੁੱਟ ਨਾ ਦੇਣ ਮੈਂ ਬੜੀਆਂ ਖੁੱਲੀਆਂ ਜੀਆਂ ਬੇਨਤੀਆਂ ਆਪ ਜੀ ਨੂੰ ਕਰ ਲਕਾਂ ਉਹ ਕਹਿੰਦੇ ਕਿ ਫਿੱਕਾ ਨਾ ਗਾ ਲਾਏ ਗਾ ਲਾਏ ਦਰਸਨ ਬੋਲਣਾ ਫਿੱਕਾ ਕਾ ਨਾ ਬੋਲ ਕਿਉਂ ਸਭਨਾ ਮੈਂ ਸੱਚਾ ਧਣੀ ਕਿਹੜਾ ਖਿਰਦਾ ਇੱਥੇ ਯਾਦ ਰੱਖਿਓ ਨਾ ਇਹ ਨਹੀਂ ਕਿ ਆ ਮੁਸਲਮਾਨਾਂ ਸੱਚਾ ਧਣੀ ਉਹਨਾਂ ਇਹ ਨਹੀਂ ਕਿ ਆ ਮੂਮਿਨਾਂ ਵਿੱਚ ਕਹਿੰਦੇ ਸਭਨਾ ਮੈਂ ਸੱਚਾ ਧਣੀ ਧਣੀਦਾਰਤ ਖਸਮ ਖੈ ਉਹ ਸਾਰਿਆਂ ਦੇ ਖਿਰਦੇ ਵਿੱਚ ਸੱਚਾ ਪਰਮਾਤਮਾ ਬੈਠਾ ਨਾ ਫਿੱਕਾ ਬੋਲ ਇੱਕ ਫਿੱਕਾ ਨਾ ਗਾ ਲਾਏ ਸਭਨਾ ਮੈਂ ਸੱਚਾ ਧਣੀ ਖਿਆਉ ਨਾ ਕਹੀ ਠਾਹੇ ਮਾਨਕ ਸਭ ਅਮੋਲ ਕਿਸੇ ਦਾ ਕਿਰਦਾਨਾ ਟਾਹ ਹੋਵੇ ਇਹ ਜਿੰਨੇ ਕਿਰਦੇ ਨੇ ਇਹ ਕੀਮਤੀ ਮਾਨਕ ਨੇ ਅਮੋਲ ਮਾਨਕ ਨੇ ਇਹਨਾਂ ਦਾ ਅੰਦਰ ਦਾ ਸਾੜ ਗੁਰਮਖੋ ਸੱਚੀ ਜੇ ਬਾਹਰ ਦੀ ਅਗ ਨਾਲੋਂ ਤਾਂ ਜ਼ਿਆਦਾ ਖਤਰਨਾਕ ਉਹਦੀ ਜ਼ਬਾਨ ਦੀ ਆਗ ਜਿਹੜਾ ਬੰਦਿਆਂ ਨੂੰ ਰੋਹ ਹੀ ਸਾੜਦਾ ਨਹੀਂ ਕੋ ਉਦਾਰ ਨਹੀਂ ਤੇ ਆਪ ਜੀ ਨੂੰ ਹੋਰ ਦੇਣਾ ਕਿਉਂਕਿ ਮੈਂ ਥੋੜੀਆਂ ਜਿਹਾ ਜੀ ਇਸਲਾਮ ਵਿੱਚ ਗੱਲਾਂ ਲੈ ਲਈਆਂ ਮੈਨੂੰ ਬਖਸ਼ ਦੇ ਆ ਜੇ حضرت موسی ਕੈਤੂਰ ਤੇ ਜਾਂਦੇ ਸਨ ਆਪ ਸਭ ਨੂੰ ਪਤਾ ਹੈ ਜੀ ਇਹ ਯਹੂਦੀ ਮੰਨਦੇ ਨਾ ਕਿਹਾ ਜਾਂਦਾ ਕੈਤੂਰ ਤੇ ਜਾਂਦੇ ਸਨ ਪर्वਤ ਤੇ ਉਹਨਾਂ ਨੂੰ دیدار ਹੁੰਦੇ ਸਨ ਖੁਦਾ ਦੇ ਨਾਲ ਸਵਾਦ ਕਰਦੇ ਸਨ ਗੱਲਾਂ ਕਰਦੇ ਸਨ ਇੱਕ ਦਿਨ ਤੁਰੇ ਜਾ ਰਹੇ ਆ ਇਹ ਵੀ ਮਸਨਵੀ ਵਿੱਚ ਹੈ ਜੀ ਮੈਂ ਫਾਰਸੀ ਦੇ ਸ਼ਬਦ ਨੇ ਆਪ ਨੂੰ ਸਾਂਝੇ ਕਰ ਦਿਆਂਗਾ ਤੁਰੇ ਜਾ ਰਹੇ ਆ ਇੱਕ ਗੱਡਰੀ ਆ ਇਹਨੂੰ ਜਾਤ ਨਾ ਨਾਲ ਜੋੜ ਕੇ ਦੇਖਿਓ ਸਾਨੂੰ ਪਤਾ ਹੈ ਗੱਡਰੀ ਇਹ ਭੇਡਾਂ ਬੱਕਰੀਆਂ ਚਾਰਦੇ ਸਨ ਇੱਕ ਗੱਡਰੀਆ ਭੇਡਾਂ ਨੂੰ ਬੱਕਰੀਆਂ ਨੂੰ ਚਾਰ ਰਿਹਾ ਹੈ ਦੁਪਹਿਰ ਹੋ ਗਈ ਉਹ ਰੁੱਖ ਦੇ ਛਾਵੇਂ ਬੈਠ ਗਈਆਂ ਉਹ ਵੀ ਆਪ ਰੁੱਖ ਥੱਲੇ ਬਹਿ ਗਿਆ ਪਤਾ ਨਹੀਂ ਉਹਦੇ ਮਨ 'ਚ ਕੀ ਆਇਆ ਉਹਨੇ ਕਿਹਾ ਯਾ ਖੁਦਾ ਤੇਰਾ ਪ੍ਰਚਾਰ ਕਰਨ ਵਾਲੇ ਨੇ ਕਹਿੰਦੇ ਤੂੰ ਕੱਲਾ ਹੈ ਤੂੰ ਹੀ ਕੱਲਾ ਹੈ ਨਾ ਮੈਂ ਵੀ ਕੱਲਾ ਹਾਂ ਆਪਾਂ ਯਾਰ ਬਣ ਕੇ ਇਕੱਠੇ ਨਾ ਕਿਉਂ ਨਾ ਬੈ ਲਿਖੇ ਮੈਂ ਸ਼ਬਦ ਸੁਣਿਓ ਤੂੰ ਵੀ ਇਕੱਲਾ ਹੈ ਮੈਂ ਵੀ ਇਕੱਲਾ ਹਾਂ ਆਪਾਂ ਮਿੱਤਰ ਬਣ ਜੀ ਇਕੱਠੇ ਰਹਿਨੇ ਆਂ ਦੂਜੀ ਗੱਲ ਕਹਿੰਦਾ ਗਰਮੀ ਬੜੀ ਹੈ ਬੱਕਰੀਆਂ ਦਾ ਦੁੱਧ ਠੰਡਾ ਹੈ ਜੇ ਗਰਮੀ ਤੇਨੂੰ ਲੱਗੀ ਮੈਂ ਤੈਨੂੰ ਦੁੱਧ ਪਿਆਵਾਗਾ ਠੰਡਾ ਹੁੰਦਾ ਨਾ ਦੁੱਧ ਤੈਨੂੰ ਦੁੱਧ ਪਿਆਵਾਗਾ ਤੀਜੀ ਗੱਲ ਕਹਿੰਦਾ ਜੇ ਤੇਰੇ ਕੱਪੜੇ-ਕੁਪੜੇ ਭਰ ਗਏ ਤੇ ਮੈਨੂੰ ਕੱਪੜੇ ਧੋਣ ਦਾ ਤੇ ਨਿਵਾਣ ਦਾ ਤਜਰਬਾ ਬੜਾ ਹੈ ਮੈਂ ਤੈਨੂੰ ਨਿਵਾ ਕੇ ਤੇਰੀ ਮੈਲ ਵੀ ਲਾ ਦੇਆਗਾ ਜੇ ਕਿਤੇ ਬਿਮਾਰੀ ਲੱਗੇ ਮੈਨੂੰ ਜੜੀਆਂ ਬੂਟੀਆਂ ਦਾ ਪਤਾ ਉਹ ਆਪਣੀਆਂ ਗੱਲਾਂ ਕਰੀ ਜਾਏ موسی ਨੇ ਸੁਣਿਆ ਕਿ ਕਿਆ ਜਾਂਦਾ ਛਿੜਕਿਆ ਪਰ ਇੱਕ ਵਿਦਵਾਨ ਦਾ ਮੈਂ ਪੜਿਆ ਉਹ ਕਹਿੰਦਾ ਵੀ ਉਹਨੇ ਚਪੇੜ ਮਾਰ ਦਿੱਤੀ ਕਹਿੰਦਾ ਕਮਵਕਤ ਏਡਾ ਵੱਡਾ ਰੱਬ ਤੂੰ ਉਹਦੀ ਮਹਿਲ ਲਾਏਗਾ ਜਿਹੜਾ ਸਾਰੀ ਦੁਨੀਆ ਦੀ ਮਹਿਲਤ ਹੁੰਦਾ ਹੈ ਜਿਹੜਾ ਸਭ ਲਈ ਔਖ ਦੀ ਦਿੰਦਾ ਦਵਾਈ ਦਿੰਦਾ ਤੂੰ ਉਹਦੀ ਦਵਾਈ ਕਰੇਗਾ ਤੂੰ ਉਹਨੂੰ ਨਵਾਏਗਾ ਜਿਹੜਾ ਸਭ ਨੂੰ ਪਰਦ ਅਧਿਕਾਰ ਰਿਜ਼ਕ ਦਿੰਦਾ ਤੂੰ ਉਹਨੂੰ ਦੁੱਧ ਪਿਆਏਗਾ ਉਹਨੇ ਕਹਾ ਗਾਣਾ ਮਾਰੀ ਕਹਿੰਦਾ ਰੱਬਾ ਨਾਨਾ ਤੂੰ ਆਪਣੇ ਕਰ ਰੋ ਮੈਂ ਆਪਣੇ ਕਰ ਰਹੀ ਨਾ ਅਜੇ ਤਾਂ ਤੇਰੀ ਗੱਲ ਪਈ ਤੇ ਚਪੇੜਾ ਪੈਣ ਲੱਗ ਪਿਆ ਪਰ ਉਹ ਸਾਖੀ ਕਰ ਕਹਿੰਦਾ ਮਸਨਵੀ ਕਹਿੰਦੀ ਹੈ موسی ਗਿਆ ਪਰ ਅੱਜ ਰੱਬ ਨਾਲ ਸੰਬੰਧ ਨਹੀਂ ਬਣਿਆ ਅੱਜ ਗੱਲ ਨਹੀਂ ਬਣ ਰਹੀ ਉਹਨੇ ਫਿਰ ਇੱਕ ਸ਼ਬਦ ਕਿਹਾ ਅਜ ਮਰ ਤੋ ਹੋਇਆ ਕਿ ਕਹਿੰਦੇ ਅੱਲਾ ਦੇ ਰੱਬ ਦੇ ਕਹਿ ਲਉ ਪਰਮੇਸ਼ਵਰ ਕਹਿ ਲਉ ਵਹਿਗੁਰੂ ਦੇ ਘਰੋਂ ਆਵਾਜ਼ ਆਈ ਮੁਸ਼ਾ ਮੈਂ ਤੈਨੂੰ ਜੋੜਨ ਵਾਸਤੇ ਕੁਝ ਦੇ ਰਿਆਂ ਅੱਜ ਤੂੰ ਜੁੜੇ ਹੋਏ ਨੂੰ ਝੜ ਕੇ ਤੋੜ ਕੇ ਆਇਆ ਹੈ ਤੇਰੇ ਬੋਲਾਂ ਨੂੰ ਤੋੜ ਦਿੱਤਾ ਹੈ ਤੂੰ ਨਾ ਬਰਾਏ ਵਸਲ ਕਰਦਨ ਆਦਮੀ ਤੂੰ ਤੋੜਨ ਵਾਸਤੇ ਨਹੀਂ ਆਇਆ ਤੂੰ ਬਰਾਏ ਵਸਲ ਕਰਦਮ ਆਦਮੀ ਆਮਦੀ ਨਾ ਬਰਾਏ ਫਸਲ ਕਰਦਨ ਆਮਦੀ ਮੈਂ ਤੈਨੂੰ ਜੋੜਨ ਵਾਸਤੇ ਭੇਜਿਆ ਤੋੜਨ ਵਾਸਤੇ ਨਹੀਂ ਭੇਜਿਆ ਗੁਰਸਿੱਖੋ ਯਾਦ ਰੱਖਿਓ ਜਿਸ ਗੁਰੂ ਦੇਸੀ ਮੁਰਸ਼ਦ ਖਾਂ ਇਹਦੇ ਬੋਲਾਂ ਵਿੱਚ ਮੇਰੇ ਸਤਿਗੁਰੂ ਗੁਰੂ ਨਾਨਕ ਜੀ ਦੇ ਬੋਲਾਂ ਚ ਇੰਨੀ ਤਾਕਤ ਜਿੱਥੇ ਰਾਮ ਵਾਲਾ ਤੇ ਅੱਲਾ ਵਾਲਾ ਕਦੀ ਇਕੱਠੇ ਨਹੀਂ ਸੁਣ ਬੈੰਦੇ ਭਾਈ ਸਾਹਿਬ ਕਹਿੰਦਿਆ ਗੰਗ ਬਨਾਰਸ హిਿੰਦਵਾ ਮੁਸਲਮਾਨਾ ਮੱਕਾ ਕਾਬਾ ਇਨਾ ਮਿੱਠਾ ਮੇਰਾ ਬਾਬਾ ਘਰ ਘਰ ਬਾਬਾ ਗਾਵਿਆ ਵਜਨ ਤਾਲ ਮਰਦੰਗ ਰਬਾ ਉਹ ਮਿਠਾਸ ਹੈ